ਉਹ ਲੇਡੀਜ਼ ਵੀ ਲਾ ਲੇਡੀ ਨੂੰ ਫਰਮ ਕਰਨ ਨੂੰ ਲੇਡੀਜ਼ ਨੇ ਜੀਚ ਲੇਡੀਜ਼ ਅੱਗੇ ਕਰ ਲਾ ਅੱਜ ਇੱਕ ਇਨਫੋਰਮੇਸ਼ਨ ਆਈ ਸੀ ਕਟਵਾਲੀ ਥਾਣੇ ਜਿਹੜਾ ਸ਼ਵਿੰਦਰ ਨਵੇਂ ਪ੍ਰੋਵੀਜ਼ਨਲ ਡੀਐਸਪੀ ਨੇ ਇਹਨਾਂ ਕੋਲ ਚਾਰਜ ਹੈ ਥਾਣੇ ਦਾ ਕਟਵਾਲੀ ਦਾ ਨਾਲ ਇਨਸਪੈਕਟਰ ਹਰਜਿੰਦਰ ਸਿੰਘ ਅੰਦਰ ਦੀ ਸੁਪਰਵਾਈਜ਼ਨ ਆਫ ਡੀਐਸਪੀ ਸਿਟੀ 1 ਤੇ ਐਸਪੀ ਸਪੈਸ਼ਲ ਡੰਸ ਇਹਨਾਂ ਨੇ ਉਸ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ ਪੰਜ ਬੰਦਿਆਂ ਨੂੰ ਅਰੈਸਟ ਕੀਤਾ ਜਿਹਦੇ ਚ ਇੱਕ ਲੇਡੀ ਐ ਸੁਦੇਸ਼ ਦੋ ਮੁੰਡੇ ਐ ਸਾਹਿਲ ਨਾਮ ਦੇ ਦੋਨਾਂ ਦਾ ਨਾਮ ਸਾਹਿਲ ਐ ਇੱਕ ਦਾ ਨਾਮ ਵਰਨ ਕੁਮਾਰ ਐ ਤੇ ਤੀਜੇ ਚੌਥੇ ਦਾ ਨਾਮ ਮਨੀਸ਼ ਕੁਮਾਰ ਐ ਸੋ ਇੰਨਾ ਪੰਜਾਂ ਬੰਦਿਆਂ ਨੂੰ ਅਰੈਸਟ ਕੀਤਾ ਗਿਆ ਇਹਨਾਂ ਕੋਲੋਂ ਦੋ ਗੈਥਨ ਰਿਕਵਰ ਹੋਏ 315 ਬੋਰ ਦਾ ਨਾਲ ਚਾਰ ਇਹਨਾਂ ਤੋਂ ਲਾਈ ਗਰਾਉਂਡ ਰਿਕਵਰ ਹੋਏ ਤੇ ਇੱਕ ਪਿਸਟੋਲ 32 ਬੋਰ ਦਾ ਨਾਲ ਪੰਜ ਲਾਈ ਗਰਾਉਂਡ ਦੇ ਰਿਕਵਰ ਹੋਏ ਇਹਨਾਂ ਦੀ ਜਿਹੜੀ ਬੈਕਗਰਾਉਂਡ ਐ ਇਹਨਾਂ ਦਾ ਜਿਹੜਾ ਮੇਨ ਸਰਗਨਾ ਮਾਨਵ ਉਹ ਹਜੇ ਏਟੂ ਬੀ ਅਰੈਸਟਡ ਅ ਭੱਜਿਆ ਹੋਇਆ ਐ ਬਟ ਹੋਏ ਤੇ 21 ਪਰਚੇ ਟੋਟਲ ਦਰਜ ਨੇ। ਅਲੱਗ-ਅਲੱਗ ਜ਼ਿਲ੍ਹੇ ਦੇ ਅਲੱਗ-ਅਲੱਗ ਥਾਣਿਆਂ ਦੇ ਅਲੱਗ-ਅਲੱਗ ਸਾਲ ਦੇ। ਸੋ ਇਹਨਾਂ ਦੇ ਅਰिजिनल ਸਾਡੇ ਜਿਹੜੇ ਪਟਿਆਲੇ ਜ਼ਿਲ੍ਹੇ ਦੇ 8 ਪਰਚੇ ਨੇ। ਉਹ ਟਰੇਸ ਹੋਏ ਜਿਹੜੇ ਚੋਰੀ ਦੇ ਸੀਗੇ ਵੱਖ-ਵੱਖ ਟਾਈਮ ਦੇ 2023 ਦੇ ਵੀ ਇਹਦੇ ਵਿੱਚ ਮੁਕਦਮੇ ਨੇ। 2024 ਦੇ ਐ ਤੇ 2025 ਦੇ। ਸੋ ਇਹ ਮੁਕਦਮੇ ਟਰੇਸ ਹੋਏ 8 ਇਹਨਾਂ ਚ ਸਿਵਲ ਲਾਈਨ ਦੇ 3 ਮੁਕਦਮੇ ਨੇ। ਲੌਰੀਗੇਟ ਦੇ 3 ਮੁਕਦਮੇ ਨੇ ਤੇ 2 ਕਤਵਾਲੀ ਦੇ। ਅਤਮਕਦਮ ਜਿਵੇਂ ਮੈਂ ਦੱਸਿਆ ਕਿ ਟਰੇਸ ਹੋਏ ਇਹਦੇ ਚ ਰਿਕਵਰੀ ਦੋ ਰਿਕਵਰੈਂਸ ਤੋਂ ਇਲਾਵਾ ਇੱਕ ਕਿਰਪਾਨ ਰਿਕਵਰ ਹੋਈ ਹੈ ਇੱਕ ਗੰਡਾਸੀ ਰਿਕਵਰ ਹੋਈ ਹੈ ਇੱਕ ਕਿਰਚ ਰਿਕਵਰ ਹੋਈ ਹੈ ਤੇ ਦੋ ਮੋਟਰਸਾਈਕਲ ਵੀ ਰਿਕਵਰ ਹੋਏ ਜਿਹੜੇ ਕਿ ਚੋਰੀ ਦੇ ਇਹਨਾਂ ਚ ਇੱਕ ਸਪਲੈਂਡਰ ਹੈ ਤੇ ਇੱਕ ਪਲਸਰ ਹੈ ਇਹ ਜਿਹੜੇ ਪੰਜ ਬੰਦੇ ਨੇ ਇਹਨਾਂ ਚੋਂ ਜਿਹੜਾ ਇੱਕ ਬੰਦਾ ਹੈ ਮਨੀਸ਼ ਕੁਮਾਰ ਇਹਦੇ ਤੇ ਵੀ ਸੱਤ ਪਰਚੇ ਦਰਜ ਨੇ ਜਿਵੇਂ ਮੈਂ ਪਹਿਲਾਂ ਦੱਸਿਆ ਇਹਨਾਂ ਦਾ ਜਿਹੜਾ ਹੈਡ ਹੈ ਮਾਲਕ ਉਹ ਇਹਦੇ ਇੱਕੀ ਪਰਚੇ ਦਰਜ ਨੇ ਉਹ ਪੀਓ ਹਰਿਆਣੇ ਦਾ ਜਿਹੜਾ ਮਨੀਸ਼ ਕੁਮਾਰ ਹੈ ਇਹ ਵੀ ਪੀਓ ਹਰਿਆਣੇ ਦਾ ਜੋ ਇਹ ਸੱਤ ਪਰਚੇ ਦਰਜ ਨੇ। ਸੋ ਇਹ ਹਰਿਆਣਾ ਪੁਲਿਸ ਦਾ ਪੀਓ ਵੀ ਅਰੈਸਟ ਹੋਇਆ ਨਾਲ ਕਿੰਨੇਵੇਂ ਮੈਂ ਪਹਿਲਾਂ ਦੱਸਿਆ ਕਿ 8 ਮੁਕਦਮੇ ਵੀ ਆਪਣੇ ਅੱਗੇ ਕ੍ਰੇਸ ਹੋਏ। ਸੋ ਜਿਹੜਾ ਪਿੱਛੇ ਵਾਰਦਾਤਾਂ ਹੋ ਰਹੀਆਂ ਸੀ ਚੋਰੀ ਦੀਆਂ ਇਹਨਾਂ ਦੀ ਅਰੀਜਨਲ ਕਾਪੀ ਠੱਲ ਪਊਗੀ। ਬਾਕੀ ਇਹਨਾਂ ਨੂੰ ਜਦੋਂ ਹੋਰ ਪੁੱਛਗਿੱਛ ਕਰਾਂਗੇ ਸੋ ਸਾਨੂੰ ਉਮੀਦ ਹੈ ਕਿ ਹੋਰ ਵੀ ਮੁਕਦਮੇ ਤੇ ਟ੍ਰੇਸ ਹੋਣਗੇ ਸਰ ਇਹ ਉਹੀ ਨੇ ਜਿਹੜੀ ਸਬਜੀ ਮੰਡੀ ਦੇ ਨੇੜੇ ਤੇ ਜਿਹੜੀ ਚੋਰੀਆਂ ਹੁੰਦੀਆਂ ਸਵੇਰੇ ਉਹਨਾਂ ਤੋਂ ਉਹ ਵੀ ਹੈਗਾ ਉਹ ਪਲਸਰ ਗੈਂਗ ਜਿਹੜਾ ਚੈਂਜੇ ਫੀ ਪਲਸਰ ਦੇ ਵਾਰਦਾਤਾਂ ਕਰ ਰਹੇ ਉਹ ਵੀ ਹੈਗੇ ਜੀ ਉਹ ਵੀ ਹੈਗਾ ਉਹ ਵੀ ਇੰਨਾ ਤੋਂ ਟ੍ਰੇਸ ਹੋਈਆਂ ਕੁਝ ਵਾਰਦਾਤਾਂ ਹੋਰ ਵੀ ਜਿਵੇਂ ਸਨ ਲਾ ਕੇ ਚੋਰੀ ਕਰਨ ਵਾਲੀ ਵਾਰਦਾਤਾਂ ਉਹ ਵੀ ਟ੍ਰੇਸ ਹੋਈਆਂ ਇਹ ਕਿਛੇ ਦੇ ਰਹਿਣ ਵਾਲੇ ਨਹੀਂ ਇਹਨਾਂ ਦਾ ਇਹ ਸਾਰੇ ਹਰਿਆਣੇ ਦੇ ਰਹਿਣ ਵਾਲੇ ਤੇ ਉਥੋਂ ਹੀ ਆ ਕੇ ਇੱਥੇ ਪਟਿਆਲੇ ਕਿਰਾਏ ਤੇ ਰਹਿੰਦੇ ਪਏ ਸੀ ਜਿਵੇਂ ਪਹਿਲਾਂ ਵੀ ਅਸੀਂ ਗੈਂਗ ਫੜਿਆ ਸੀਗਾ ਸਮੈੱਟ ਤੋਂ ਰਿਕਵਰ ਹੋਈ ਸੀ ਸਾਢੇ 3 ਕਿਲੋ ਵੀ ਹਰਿਆਣੇ ਦਾ ਪੀਓ ਸੀਗਾ ਉਹ ਵੀ ਇੱਥੇ ਆ ਕੇ ਕਿਰਾਏ ਤੇ ਰਹਿ ਰਿਹਾ ਸੀਗਾ ਸੋ ਅਸੀਂ ਇੱਕ ਮੁਹਿੰਮ ਸ਼ੁਰੂ ਕਰਨ ਲੱਗੇ ਆ ਕਿ ਜਿਹੜੇ ਵੀ ਕੋਈ ਟੈਨੈਂਟ ਪਟਿਆਲਾ ਵਿੱਚ ਰਹਿੰਦੇ ਆ ਕੇ ਜਿਹੜੇ ਓਨਰ ਨੇ ਆਪਣੀ ਪ੍ਰਾਪਰਟੀ ਦੇ ਉਹਦੀ ਵੈਰੀਫਿਕੇਸ਼ਨ ਜ਼ਰੂਰ ਕਰਾਂ ਇਹ ਡੀਸੀ ਸਾਹਿਬ ਵੱਲੋਂ ਆਰਡਰ ਜਾਰੀ ਹੋ ਜਾਣਗੇ 143 ਤੇ ਜਿਹੜਾ ਪੁਰਾਣਾ 143 ਸੀ ਹੁਣ 160 ਉਹਦੇ ਆਰਡਰ ਜਾਰੀ ਹੋ ਜਾਣਗੇ ਜਿਹੜਾ ਵੀ ਟੈਨੈਂਟ ਵੈਰੀਫਿਕੇਸ਼ਨ ਨਹੀਂ ਕਰਵਾਊਗਾ ਉਦੇ ਖਿਲਾਫ ਪੁਲਿਸ ਐਕਸ਼ਨ ਲਾਉਗੀ ਪਰਚੇ ਦਰਜ ਕੀਤੇ ਜਾਣਗੇ ਤੇ ਜਿਹੜਾ ਵੀ ਕੋਈ ਇਹੋ ਜਿਹਾ ਬੰਦਾ ਮਿਲ ਜਾਂਦਾ ਹੈ ਕਿ ਬਿਨਾ ਵੈਰੀਫਿਕੇਸ਼ਨ ਦੇ ਰਹਿ ਰਿਹਾ ਹੈ ਉਹ ਟੈਨੈਂਟ ਤੇ ਵੀ ਕਾਰਵਾਈ ਹੋਊਗੀ ਤੇ ਜਿਹੜਾ ਮਾਲਕ ਹੈ ਪ੍ਰਾਪਰਟੀ ਦਾ ਉਹ ਤੇ ਵੀ ਕਾਰਵਾਈ ਸਰ ਵੈਪਨ ਦੀ ਰਿਕਵਰੀ ਹੋਈ ਹੈ ਕੋਈ ਦਾ ਰਿਕਾਰਡ ਪਤਾ ਲੱਗਿਆ ਵੈਪਨ ਕਿੱਥੋਂ ਲੈ ਕੇ ਆਂਸੀ ਕੀ ਹੋਈ ਸੀ ਇਹ ਇਹਨਾਂ ਦੀ ਪੁੱਛਗਿੱਛ ਚ ਕਲੀਅਰ ਹੋਊਗਾ ਕਿ ਵੈਪਨ ਕਿੱਥੋਂ ਲੈ ਕੇ ਆਏ ਕਿੰਨੇ ਦੇ ਵੈਪਨ ਲੈ ਕੇ ਆਏ ਤੇ ਕਿਹੜਾ ਬੰਦਾ ਸੀ ਜਿੰਨੇ ਇਹਨਾਂ ਨੂੰ ਵੈਪਨ ਸਪਲਾਈ ਦਿੱਤੇ ਇੱਕ ਟੈਨੈਂਟ ਦਾ ਜ਼ਿਕਰ ਕਰ ਰਹੇ ਹੋ ਸਰ ਤੁਸੀਂ ਕੀ ਜੋ ਕਿਰਾਏ ਤੇ ਕਿਸੇ ਕੋਲ ਰਹਿੰਦਾ ਹੈ ਤਾਂ ਉਸ ਦੀ ਵੈਰੀਫਿਕੇਸ਼ਨ ਤੇ ਹੋ ਜਾਏਗੀ ਲੇਕਿਨ ਜਿਹੜੇ ਸੜਕਾਂ ਤੇ ਰਹਿੰਦੇ ਨੇ ਜੀ ਉਹਨਾਂ ਦੇ ਕੋਲ ਅਧਿੱਤਰ ਕੋਲ ਆਧਾਰ ਕਾਰਡ ਜਿਹੜੇ ਨੇ ਉਹ ਨਹੀਂ ਲੇਗੇ ਲਾ ਉਹਨਾਂ ਦੇ ਆਪਣੇ ਸਟੇਟ ਦੇ ਨਾਲ ਪੰਜਾਬ ਦੇ ਸਟੇਟ ਤੇ ਉਹਨਾਂ ਤੇ ਕਿਵੇਂ ਦਾ ਆਪਰੇਸ਼ਨ ਚਲਾਇਆ ਜਾ ਰਿਹਾ ਉਹਨਾਂ ਤੇ ਕਿਵੇਂ ਦੀ ਕਾਰਵਾਈ ਜੀ ਬਿਕੋਜ਼ ਸਟੈਪ ਵਾਈਜ਼ ਜਿਹੜਾ ਜ਼ਿਆਦਾ ਸਾਡੇ ਲਈ ਜ਼ਰੂਰੀ ਹੈ ਉਹ ਹੈਗਾ ਕਿ ਟੈਨੈਂਟ ਜੇ ਕੋਈ ਬੰਦਾ ਉੱਥੇ ਰਹਿ ਰਿਹਾ ਬਿਕੋਜ਼ ਆਪਰੇਸ਼ਨ ਜੇ ਕੋਈ ਇਹ ਹੋ ਜਾਏ ਕ੍ਰਿਮੀਨਲ ਆਪਰੇਸ਼ਨ ਆਪਣਾ ਰਨ ਕਰਦਾ ਹੈ ਉਹਨਾਂ ਕੋਈ ਨਾ ਕੋਈ ਜਗਾ ਚਾਹੀਦੀ ਹੈ ਰਹਿਣ ਵਾਸਤੇ ਉਹਨੇ ਵੈਪਨ ਵੀ ਰੱਖੜੇ ਹੈ ਉਹਨੇ ਚੋਰੀ ਦਾ ਸਮਾਨ ਵੀ ਰੱਖਣਾ ਹੈ ਕੋਈ ਜੋ ਸਨੇਚਿੰਗ ਕਰਦਾ ਉਹਦਾ ਸਮਾਨ ਵੀ ਰੱਖਣਾ ਸੋ ਉਹਨਾਂ ਤੇ ਜਿਆਦਾ ਥਲਪਾਨ ਦੀ ਲੋੜ ਹੈ ਉਸ ਤੋਂ ਇਲਾਵਾ ਜਿਹੜੇ ਕੋਈ ਬਾਹਰ ਰਹਿ ਰਹੇ ਹੈ ਜਿਹੜੇ ਇਹੋ ਜੀ ਜਗਾ ਨਹੀਂ ਜਿਹਨੂੰ ਆਪਾਂ ਚਾਰ ਦੀਵਾਰੀ ਕਹਿ ਸਕਦੇ ਆ ਇਹੋ ਜੀ ਜਗਾ ਤੇ ਰਹਿ ਰਹੇ ਉਹਨਾਂ ਦੀ ਵੀ ਵੈਰੀਫਿਕੇਸ਼ਨ ਕਰਾਂ ਇਹ ਗੈਂਗ ਪਟਿਆਲਾਸ ਕਿੰਨੇ ਸਮੇ ਤੋਂ ਐਕਟਿਵ ਸੀ ਜੀ ਜਿਵੇਂ ਮੈਂ ਦੱਸਿਆ ਕਿ 2023 ਦੇ ਵੀ ਪਰਚੇ ਨੇ ਸੋ 2025 ਦੇ ਵੀ ਪਰਚੇ ਨਵੰਬਰ 2023 ਦਾ ਵੀ ਇਹ ਰਿਸ਼ ਪਰਚਾ ਹੈਗਾ ਸੋ ਕਹਿ ਸਕਦੇ ਆ ਕਿ ਪਿਛਲੇ ਡੇਟ ਤੋਂ ਹਜ਼ਾਰ ਤੋਂ ਇੱਥੇ ਐਕਟਿਵ ਸੀਗੇ ਇਹ ਕਿਸੇ ਦੇ ਸ਼ੈਲਟਰ ਚ ਸੀਗੇ ਸੋ ਇੱਥੇ ਅ ਕਾਣਾ ਮੁਸ਼ਕਲ ਹੈ ਹਜੇ ਇਹ ਤਫਤੀਸ਼ ਚਾਹੂਗਾ ਕਿ ਕਿਸੇ ਦੇ ਸ਼ੈਲਟਰ ਚ ਸੀਗੇ ਕਿ ਨਹੀਂ ਬਟ ਇਹ ਜ਼ਰੂਰ ਹੈ ਕਿ ਜਿਹੜਾ ਇਹਨਾਂ ਦਾ ਮੁੱਖ ਸਰਗਨਾ ਮਾਨਵ ਉਹਦੀ ਇਨਵੋਲਵਮੈਂਟ ਹੈ ਨਾ ਕੇਸਸ ਤੇ ਹੈਗੀ